ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਤਿੰਨ ਜ਼ੋਨ ਸ਼ਹੀਦ ਮੇਵਾ ਸਿੰਘ ਜ਼ੋਨ, ਲੋਪੋਕੇ ਬਾਬਾ ਸੋਹਣ ਸਿੰਘ ਭਕਨਾ ਜ਼ੋਨ ਅਤੇ ਚੁਗਾਵਾਂ ਜ਼ੋਨ ਦੀਆਂ ਬੀਬੀਆਂ ਦੀ ਇੱਕ ਭਰਵੀਂ ਮੀਟਿੰਗ ਯੂਨੀਅਨ ਦੇ ਸੂਬਾ ਜਨਰਲ ਸਕੱਤਰ ਸਰਵਣ ਸਿੰਘ ਪੰਧੇਰ ਦੀ ਅਗਵਾਈ ਹੇਠ ਗੁਰਦੁਆਰਾ ਬਾਬਾ ਸਿੱਧ ਸਿਲਵਰਾ ਪਿੰਡ ਸਰਾਂਗੜਾ ਵਿਖੇ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਬੀਬੀਆਂ ਨੇ ਹਿੱਸਾ ਲਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਆਖਿਆ ਕਿ ਕੇਂਦਰ ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਪੰਜਾਬ ਦਾ ਬੱਚਾ ਬੱਚਾ ਲੜੇਗਾ। ਉਹਨਾਂ ਆਖਿਆ ਕਿ ਅਸੀਂ ਮੋਰਚਾ ਕੇਂਦਰ ਸਰਕਾਰ ਦੇ ਖਿਲਾਫ ਲਗਾਇਆ ਹੋਇਆ ਹੈ, ਜਦਕਿ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਨਾਲ ਯਾਰੀ ਪਾਲਦਿਆਂ ਹੋਇਆਂ ਕਿਸਾਨ ਵਿਰੋਧੀ ਹੋਣ ਦਾ ਸਬੂਤ ਦਿੱਤਾ ਹੈ ਅਤੇ ਚਲਾਕੀ ਨਾਲ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਖਨੌਰੀ ਅਤੇ ਸ਼ੰਭੂ ਬਾਰਡਰ ਤੋਂ ਕਿਸਾਨਾਂ ਦਾ ਧਰਨਾ ਚੁਕਵਾ ਦਿੱਤਾ। ਉਹਨਾਂ ਕਿਹਾ ਕਿ ਇਸ ਤਰ੍ਹਾਂ ਕਰਨ ਨਾਲ ਮੋਰਚੇ ਨੂੰ ਕੁਚਲਿਆ ਨਹੀਂ ਜਾ ਸਕੇਗਾ। ਉਹਨਾਂ ਹੁਣ ਕਿਹਾ ਕਿ ਮੋਰਚਾ ਪੂਰੇ ਦੇਸ਼ ਵਿੱਚ ਜਾ ਚੁੱਕਾ ਹੈ। ਉਹਨਾਂ ਆਖਿਆ ਕਿ ਇਸ ਤਰ੍ਹਾਂ ਕਰਨ ਨਾਲ ਮੋਰਚੇ ਨੂੰ ਕੁਚਲਿਆ ਨਹੀਂ ਜਾ ਸਕਦਾ, ਜਦਕਿ ਹੁਣ ਤਾਂ ਇਹ ਮੋਰਚਾ ਪੂਰੇ ਦੇਸ਼ ਵਿੱਚ ਜਾ ਚੁੱਕਾ। ਉਹਨਾਂ ਆਖਿਆ ਕਿ ਹੁਣ ਕਿਸਾਨ ਮਜ਼ਦੂਰ ਬੀਬੀਆਂ ਵੀ ਇਸ ਮੋਰਚੇ ਵਿੱਚ ਆ ਡਟੀਆਂ ਅਤੇ ਹੁਣ ਅਸੀਂ ਸਰਕਾਰਾਂ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣ ਲਈ ਮਜਬੂਰ ਕਰ ਦੇਵਾਂਗੇ। ਇਸ ਮੌਕੇ ਤਿੰਨ ਜ਼ੋਨਾਂ ਦੀਆਂ ਬੀਬੀਆਂ ਦੀਆਂ ਇਕਾਈਆਂ ਦੀ ਚੋਣ ਵੀ ਕੀਤੀ ਗਈ। ਇਸ ਮੌਕੇ ਕਿਸਾਨ ਆਗੂ ਬਾਜ ਸਿੰਘ ਸਰਾਂਗੜਾ, ਕੁਲਬੀਰ ਸਿੰਘ ਲੋਪੋਕੇ, ਸਵਿੰਦਰ ਸਿੰਘ ਕੱਲੇਵਾਲ, ਗੁਰਲਾਲ ਸਿੰਘ ਕੱਕੜ, ਜਸਮੀਤ ਸਿੰਘ ਰਾਣੀਆਂ, ਪ੍ਰਗਟ ਸਿੰਘ ਚੁਗਾਵਾਂ, ਰਣਵੀਰ ਸਿੰਘ ਚੁਗਾਵਾਂ, ਬੀਬੀ ਹਰਜੀਤ ਕੌਰ ਕੱਕੜ, ਰੁਪਿੰਦਰ ਕੌਰ ਕੱਲੇਵਾਲ, ਜਗੀਰ ਕੌਰ ਕੱਲੇਵਾਲ, ਨਵਰੰਤ ਕੌਰ, ਮਨਜੀਤ ਕੌਰ ਸਰਾਂਗੜਾ, ਹਰਜੀਤ ਕੌਰ ਲੋਪੋਕੇ, ਕੁਲਜੀਤ ਕੌਰ ਨੂਰਪੁਰ, ਸੰਤੋਖ ਕੌਰ ਸਿੱਧਵਾਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਿਸਾਨ ਬੀਬੀਆਂ ਅਤੇ ਕਿਸਾਨ ਆਗੂ ਇਸ ਮੌਕੇ ਹਾਜ਼ਰ ਸਨ।
ਆ ਦੇਖੋ, ਜਿਵੇਂ ਪੂਰੇ ਪੰਜਾਬ ਦੇ ਅੰਦਰ ਜਿਹੜੀਆਂ ਮਾਤਾਵਾਂ ਭੈਣਾਂ ਦੀਆਂ ਟੀਮਾਂ ਦੀਆਂ ਚੋਣਾਂ ਕਰਵਾ ਰਹੇ ਹਾਂ, ਕਿਉਂਕਿ ਔਰਤਾਂ ਸਾਡੇ ਸਮਾਜ ਦੀ ਅੱਧੀ ਆਬਾਦੀ ਆ। ਜਿਸ ਵੱਡੇ ਤੇ ਵਿਆਪਕ ਪੱਧਰ ਤੇ ਕਾਰਪੋਰੇਟ ਦੇ ਹਮਲੇ ਹੋ ਰਹੇ ਆ, ਜਿਵੇਂ ਟਰੰਪ ਸਾਡੀਆਂ ਬ- ਖੇਤੀ ਵਸਤੂਆਂ ਤੇ ਹੋਰ ਲੋੜੀਂਦੀਆਂ ਵਸਤੂਆਂ ਤੇ ਟੈਰਿਫ ਲਾ ਰਿਹਾ, ਜਿਵੇਂ ਧਮਕੀਆਂ ਆ ਰਹੀਆਂ, ਜਿਵੇਂ ਖੇਤੀ ਮੰਡੀ ਨਿੱਜੀ ਹੱਥਾਂ ਵਿੱਚ ਦੇਣ ਦਾ ਨਵਾਂ ਨਵਾਂ ਮੰਡੀਕਰਨ ਦਾ ਕਾਇਦਾ ਕਾਨੂੰਨ ਆ ਰਿਹਾ ਵਾ, ਇਹ ਸਾਰੇ ਕੁਛ ਵਾਸਤੇ ਆ। ਜਿਹੜੀਆਂ ਮੰਗਾਂ ਦੀ ਪ੍ਰਾਪਤੀ ਅਸੀਂ ਕਰਨੀ ਹੈ ਗਾਹਾਂ ਜਾ ਕੇ ਪੰਜਾਬ ਨਾਲ ਜਾਂ ਕੇਂਦਰ ਨਾਲ, ਉਹਦੇ ਵਾਸਤੇ ਅਸੀਂ ਔਰਤਾਂ ਦਾ ਸੰਗਠਨ ਇਕੱਠੇ ਕਰ ਰਹੇ। ਇੱਥੇ ਲੋਪੋਕੇ, ਚੁਗਾਵਾਂ, ਬਾਬਾ ਸੋਹਣ ਸਿੰਘ ਭਕਨਾ 'ਚ ਬੀਬੀਆਂ ਦੀ ਟੀਮਾਂ ਦੀ ਚੋਣ ਕੀਤੀ ਗਈ ਆ ਔਰ ਆਸ ਰੱਖਦੇ ਹਾਂ ਇਸ ਇਲਾਕੇ 'ਚੋਂ ਵੱਧ ਤੋਂ ਵੱਧ ਸਾਨੂੰ ਹੋਰ ਸਹਿਯੋਗ ਮਿਲੂਗਾ। ਜਿਵੇਂ ਤੁਸੀਂ ਜਾਣਦੇ ਹੋ ਵੀ ਅੱਜ ਕੱਲ੍ਹ ਸੌਰੀ ਮੋਦੀ ਜੀ ਹਰਿਆਣੇ ਆਏ ਸੀ ਤੇ ਇੱਕ ਬਿਆਨ ਉਹਨਾਂ ਨੇ ਦਿੱਤਾ ਵੀ ਕਾਂਗਰਸ ਜਿਹੜੀ ਆ ਉਹ ਆਪਣੀ ਪਾਰਟੀ ਦੇ ਵਿੱਚ ਕਿਸੇ ਮੁਸਲਮਾਨ ਨੂੰ ਪ੍ਰਧਾਨ ਬਣਾਵੇ। ਠੀਕ ਹੈ, ਉਹਨਾਂ ਦਾ ਕਹਿਣਾ ਮਾੜਾ ਨਹੀਂ ਸੀ ਹੈਗਾ। ਮੈਂ ਕਹਿੰਦਾ ਚਲੋ ਕਾਂਗਰਸ ਦੀ ਵੀ ਕਮਜ਼ੋਰੀ ਹੋ ਸਕਦੀ ਆ, ਕੋਈ ਉਹ ਆਪਣੀਆਂ ਵੋਟਾਂ ਕਰਕੇ ਬਣਾਉਂਦੇ ਹੋਣਗੇ, ਪਰ ਇੱਕ ਬੰਨੇ ਦੇਖੋ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਹਿੰਦੂ ਹੋਵੇ, ਦੇਸ਼ ਦਾ ਰਾਸ਼ਟਰਪਤੀ ਹਿੰਦੂ ਹੋਵੇ, ਫੌਜ ਦਾ ਮੁਖੀਆ ਹਿੰਦੂ ਹੋਵੇ, ਸੁਪਰੀਮ ਕੋਰਟ ਦੇ ਜੱਜ ਹਿੰਦੂ ਹੋਣ, ਦੇਸ਼ ਦਾ ਗ੍ਰਹਿ ਮੰਤਰੀ ਹਿੰਦੂ ਹੋਵੇ, ਔਰ ਇਲੈਕਸ਼ਨਾਂ ਜਿੱਤਣ ਵਾਸਤੇ ਮੋਦੀ ਜੀ ਦੀ ਪਾਰਟੀ ਇਹ ਕਹੇ ਵੱਡੇ ਲੀਡਰ ਵੀ ਬਟੋਗੇ ਤੋ ਕਟੋਗੇ, ਤੇ ਇਹ ਵੋਟਾਂ ਦੀ ਰਾਜਨੀਤੀ, ਨਫ਼ਰਤ ਦੇ ਬੀਜ ਕੌਣ ਬੀਜ ਰਿਹਾ? ਜਿਹੜਾ ਸੱਤਾ 'ਚ ਮੋਦੀ ਸਰਕਾਰ ਬੈਠੀ ਹੈਗੀ ਆ। ਔਰ ਹਰ ਵੇਲੇ ਮੰਦਰ ਮਸਜਿਦ ਦੀ ਰਾਜਨੀਤੀ ਹੋ ਰਹੀ ਆ। ਤੋ ਇਸ ਕਰਕੇ ਮੋਦੀ ਜੀ ਨੂੰ ਖੁਦ ਆਪਣੇ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਵੀ ਉਹ ਕਿਵੇਂ ਜਿਹੜੀਆਂ ਦੇਸ਼ ਦੀਆਂ ਘੱਟ ਗਿਣਤੀਆਂ ਨੇ ਉਹ ਉਹਨਾਂ ਦੇ ਖਿਲਾਫ ਕਿਵੇਂ ਗੱਲ ਕਰ ਰਹੇ ਨੇ। ਅਮਰੀਕਾ ਦੇ ਮਾਨਵ ਅਧਿਕਾਰਾਂ ਦੀਆਂ ਸੰਸਥਾਵਾਂ ਕਹਿੰਦੀਆਂ ਵੀ ਭਾਰਤ ਦੀ ਜਿਹੜੀ ਧਾਰਮਿਕ ਆਜ਼ਾਦੀ ਦੇ ਵਿੱਚ ਇੰਡੈਕਸ ਬਹੁਤਾ ਚੰਗਾ ਨਹੀਂ ਹੈਗਾ, ਤਾਂ ਸਗੋਂ ਮੋਦੀ ਜੀ ਆਪਣੀ ਭਾਜਪਾ ਦੇ ਵਿੱਚ ਕਿਸੇ ਮੁਸਲਮਾਨ ਨੂੰ ਪ੍ਰਧਾਨ ਬਣਾ ਕੇ ਦੱਸ ਦੇਣ ਵੀ ਠੀਕ ਹੈ, ਸਾਡੀ ਕਿੰਨੀ ਸੈਕੂਲਰ ਪਾਰਟੀ ਹੈਗੀ ਆ। ਤਾਂ ਇਸ ਕਰਕੇ ਮੋਦੀ ਜੀ ਵੀ ਲਗਾਤਾਰ ਦੇਸ਼ ਨੂੰ ਗੁੰਮਰਾਹ ਕਰ ਰਹੇ ਨੇ। ਖੇਤੀ ਸੈਕਟਰ ਸਾਡਾ ਘਾਟੇਮੰਦਾ ਹੋ ਰਿਹਾ, ਤੇ ਭਗਵੰਤ ਮਾਨ ਜੀ ਜਿਹੜੇ ਕਹਿੰਦੇ ਨੇ ਯੁੱਧ ਨਸ਼ਿਆਂ ਵਿਰੁੱਧ, ਮੈਂ ਸਾਰੰਗੜੇ ਬੈਠਾ ਤੁਹਾਡੇ ਸਾਹਮਣੇ, ਇਸ ਪਿੰਡ ਦੇ ਵਿੱਚ ਵੀ ਨਸ਼ਾ ਵਿਕਦਾ ਹੈਗਾ, ਥੱਲੇ ਕੋਈ ਨਸ਼ਿਆਂ ਦੀ ਸਪਲਾਈ ਲਾਈਨ ਟੁੱਟੀ ਨਹੀਂ ਹੈਗੀ। ਭਗਵੰਤ ਮਾਨ ਜੀ ਮੋਦੀ ਤੇ ਅਮਿਤ ਸ਼ਾਹ ਨਾਲ ਰਲ ਕੇ ਸਾਡਾ ਜਿਹੜਾ ਧਰਨਾ ਖੇੜਿਆ। ਅੱਜ ਮਾਲਵੇ ਵਿੱਚ ਭਗਵੰਤ ਮਾਨ ਜੀ ਗਏ ਸੀ ਸਾਜਲੀ ਪਿੰਡ 'ਚ, ਉੱਥੇ ਵੀ ਵਿਰੋਧ ਹੋ ਰਿਹਾ। ਪੁਲਿਸ ਵਾਲਿਆਂ ਨੇ ਪ੍ਰੈਸ ਵਾਲਿਆਂ ਤੇ ਅਟੈਕ ਕੀਤਾ ਔਰ ਪ੍ਰੈਸ ਨੂੰ ਬਕਾਇਦਾ ਕਿਹਾ ਜਾਂਦਾ ਵੀ ਸਾਡੇ ਧਰਨਿਆਂ ਤੋਂ ਦੂਰ ਹੋਵੋ। ਤੇ ਪੂਰੇ ਪੰਜਾਬ ਦੇ ਅੰਦਰ ਕਣਕਾਂ ਨੂੰ ਵੀ ਅੱਗ ਲੱਗੀ ਆ, ਬਾਹਲੀ ਕੋਈ ਮੀਡੀਆ ਦੇ ਵਿੱਚ ਕਵਰੇਜ ਨਹੀਂ ਹੈਗੀ। ਅਸੀਂ ਅਮਿਤ ਸ਼ਾਹ ਜੀ ਨੂੰ ਕਹਿੰਦੇ ਵੀ ਜਿਹੜਾ ਤੁਹਾਡਾ ਪੋਰਟਲ ਪਹਿਲੋਂ ਖੁੱਲ੍ਹਾ ਸੀ ਜਦੋਂ ਪਰਾਲੀ ਨੂੰ ਅੱਗ ਲੱਗਦੀ ਸੈਟਲਾਈਟ, ਹੁਣ ਵੀ ਖੋਲ੍ਹ ਦਿਓ, ਸਾਡੇ ਅਫਸਰਾਂ ਨੂੰ ਪਤਾ ਲੱਗ ਜੇ ਵੀ ਕਿੱਥੇ ਕਿਸਾਨਾਂ ਦੀ ਕਣਕ ਨੂੰ ਅੱਗ ਲੱਗ ਰਹੀ ਆ। ਅੱਜ ਵੀ ਜਿਹੜੇ ਆੜ੍ਹਤੀਏ ਨੇ ਜੇ ਫਾਰਮ ਦੇ ਅਨੁਸਾਰ ਕਿਸਾਨਾਂ ਦੀ ਕਣਕ ਦਾ ਖਰਚਾ ਨਹੀਂ ਕੱਟਦੇ, ਦੋ ਰੁਪਈਏ ਸੈਂਕੜਾ ਕੱਟਦੇ ਆ। ਮੰਡੀਆਂ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਕਿਸਾਨਾਂ ਨੂੰ ਆ ਰਹੀਆਂ ਨੇ, ਇੱਧਰ ਵੀ ਧਿਆਨ ਦੇਣਾ ਚਾਹੀਦਾ ਸਰਕਾਰ। ਔਰ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੇ ਐਮ ਐਲ ਏ, ਮੰਤਰੀ, ਮੁੱਖ ਮੰਤਰੀ, ਚਾਹੇ ਭਾਜਪਾ ਵਾਲੇ ਆਉਣਗੇ, ਉੱਥੇ ਉੱਥੇ ਪਿੰਡਾਂ 'ਚ ਉਹਨਾਂ ਨਾਲ ਸਵਾਲ ਜਵਾਬ ਕੀਤੇ। ਹਾਂ ਦੇਖੋ, ਜਿਹੜੀ ਕੇਂਦਰ ਨਾਲ ਮੀਟਿੰਗ ਆ ਉਹਦੇ ਬਾਰੇ ਦੋਵੇਂ ਫੋਰਮਾਂ ਨੇ ਵਿਚਾਰ ਚਰਚਾ ਕਰਨੀ ਆ, ਵਿਚਾਰ ਚਰਚਾ ਕਰਕੇ ਜਾਵਾਂਗੇ। ਜੋ ਪੰਜਾਬ ਸਰਕਾਰ ਦਾ ਰਵੱਈਆ ਰਿਹਾ ਵਾ, ਜਿਵੇਂ ਸਾਨੂੰ ਮੀਟਿੰਗ ਸੱਦ ਕੇ ਫੜਿਆ ਗਿਆ, ਇਹਦੇ ਬਾਰੇ ਸਪੈਸ਼ਲ ਇਹ ਜਿਹੜਾ ਕਪਟ ਕੀਤਾ ਭਗਵੰਤ ਮਾਨ ਨੇ, ਤੇ ਸਪੈਸ਼ਲ ਵਿਚਾਰ ਚਰਚਾ ਹੋਊਗੀ।
ਪੰਜਾਬ ਸਰਕਾਰ ਹੀ ਵਿੱਚ ਇਨਵੋਲਵ ਰਹੂਗੀ, ਮੀਟਿੰਗ ਜਾਣਗੇ ਨਾਲ ਪੰਜਾਬ ਸਰਕਾਰ ਵੀ?
ਦੇਖੋ, ਇਹ ਤਾਂ ਸਾਨੂੰ ਨਹੀਂ ਪਤਾ ਹੈਗਾ, ਪਰ ਅਸੀਂ ਪੰਜਾਬ ਸਰਕਾਰ ਬਾਰੇ ਵਿਚਾਰ ਚਰਚਾ ਕਰਾਂਗੇ।